ਪੁਤਲੀਘਰ ਬਾਜ਼ਾਰ ਵਿਖੇ ਸੜਕਾਂ ਤੇ ਕੂੜੇ ਦੇ ਢੇਰ ਲੱਗੇ ਹਨ, ਜਿਸ ਨਾਲ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ। ਦੁਕਾਨਦਾਰਾਂ ਨੇ ਕਿਹਾ ਕਿ ਇਹਨਾਂ ਕੂੜੇ ਦੇ ਢੇਰਾਂ ਕਾਰਨ ਉਹਨਾਂ ਦੀ ਦੁਕਾਨਦਾਰੀ ਵੀ ਪ੍ਰਭਾਵਿਤ ਹੁੰਦੀ ਹੈ। ਇੱਕ ਪਾਸੇ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਦੂਜੇ ਪਾਸੇ ਇਹਨਾਂ ਕੂੜੇ ਕਰਕਟ ਕਰਕੇ ਲੋਕ ਬਾਜ਼ਾਰਾਂ ਵਿੱਚ ਆਉਣ ਤੋਂ ਗੁਰੇਜ਼ ਕਰਦੇ ਹਨ, ਜਿਸ ਨਾਲ ਉਹਨਾਂ ਦੀ ਰੋਜ਼ੀ ਰੋਟੀ ਤੇ ਅਸਰ ਪੈ ਰਿਹਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇੱਥੋਂ ਕੂੜੇ ਦੇ ਢੇਰਾਂ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ ਤਾਂ ਜੋ ਉਹਨਾਂ ਨੂੰ ਸਾਫ਼ ਸੁਥਰਾ ਮਾਹੌਲ ਮਿਲ ਸਕੇ।
ਸਰ, ਇਹ ਪੁਤਲੀਘਰ ਚੌਂਕ ਮੇਨ ਬਾਜ਼ਾਰ ਹੈ। ਸਰ, ਇੱਥੇ ਜੇ ਵੀ ਕੋਈ ਕਸਟਮਰ ਆਂਦਾ ਵਾ, ਸਾਨੂੰ ਕਹਿੰਦਾ ਵੀ ਸਰ, ਇਹ ਬਹੁਤ ਬਦਬੂ ਆ ਰਹੀ ਹੈ, ਬਹੁਤ ਬਦਬੂ ਆ ਰਹੀ ਹੈ। ਅੱਗੇ ਵੀ ਜਾਂਦਾ ਵਾ, ਸਰ, ਤੁਹਾਡਾ ਪੁਤਲੀਘਰ ਬਾਜ਼ਾਰ ਗੰਦ ਨਾਲ ਹੀ ਭਰਿਆ ਪਿਆ ਹੈ। ਕਹਿੰਦਾ ਸਰ, ਉੱਥੋਂ ਲੈ ਕੇ ਇੱਥੋਂ ਇਹ ਚੌਂਕ ਤੱਕ ਸਰ ਬਦਬੂ ਹੀ ਬਦਬੂ ਆ। ਤੁਸੀਂ ਆਪ ਖੜੇ ਹੋ, ਤੁਹਾਨੂੰ ਦੇਖੋ ਕਿੰਨੀ ਬੋ ਆ ਰਹੀ ਹੈ। ਇੱਥੇ ਕੋਈ ਕਸਟਮਰ ਸਾਡੇ ਬਹਿਣ ਦੇ ਲਾਇਕ ਨਹੀਂ ਹੈਗਾ। ਸਰ, ਦੁਕਾਨਾਂ ਦੀ ਵੈਲਿਊ ਇੰਨੀ ਹੈ, 20-20 ਲੱਖ, 2-2 ਕਰੋੜ, ਕਰੋੜ, 1.5 ਕਰੋੜ, ਸਭ ਦੁਕਾਨਾਂ ਮਿੱਟੀ ਹੋਈਆਂ ਪਈਆਂ। ਤੁਸੀਂ ਦੇਖੋ ਨਾ, ਤੁਸੀਂ ਲਾਈਵ ਕੈਮਰਾ ਮਾਰੋ ਉੱਥੇ, ਤਾਂ ਤੁਹਾਨੂੰ ਵੀ ਤਾਂ ਪਤਾ ਲੱਗੇਗਾ ਵੀ ਸਮਾਰਟ ਸਿਟੀ ਆਪਾਂ ਕਿਹਨੂੰ ਕਹਿੰਦੇ ਆ, ਕਿੱਥੇ ਹੈ ਸਮਾਰਟ ਸਿਟੀ, ਸਾਨੂੰ ਵਿਖਾਓ ਇੱਕ ਵਾਰੀ। ਤੇ ਉਹ ਥਾਂ ਥਾਂ ਤੇ ਸਰ ਗੰਦ, ਥਾਂ ਥਾਂ ਤੇ ਸਰ ਕੂੜੇ ਢੇਰ, ਇੰਨੀ ਬਦਬੂ ਕਿ ਮੈਂ ਕਹਿੰਦਾ ਜੀਣਾ ਜੀਣਾ ਬਿਲਕੁਲ ਦੁਸ਼ਵਾਰ ਹੋਇਆ ਪਿਆ ਇੱਥੇ। ਸਰ, ਸਫਾਈ ਹੋਵੇ ਤਾਂ ਕਿ ਕੋਈ ਆਵੇ ਇੱਥੇ, ਕੋਈ ਯਾਤਰੀ ਆਵੇ, ਕੋਈ ਪਤਾ ਲੱਗੇ ਵੀ ਕੋਈ ਪੁਤਲੀਘਰ ਚੌਂਕ 'ਚ ਅਸੀਂ ਸ਼ਾਪਿੰਗ ਕਰਨ ਜਾ ਰਹੇ ਹਾਂ। ਸਰ, ਜਿਹੜਾ ਵੀ ਯਾਤਰੀ ਆ ਰਿਹਾ ਵਾ, ਉਹੀ ਕਹਿ ਰਿਹਾ ਸਰ, ਆਇਆ ਨੱਕ ਤੋਂ ਢੱਕ ਢੱਕ ਜਾ ਰਹੇ ਨੇ।
ਪੁਤਲੀਘਰ ਮੇਨ ਬਾਜ਼ਾਰ ਜੇ, ਠੀਕ ਹੈ, ਗਵਾਲ ਮੰਡੀ ਨਾਲ ਲੱਗਦਾ ਜੇ। ਭਾਜੀ, ਇਹ ਬਾਜ਼ਾਰ ਮੇਨ ਕੱਪੜੇ ਦਾ ਬਾਜ਼ਾਰ ਗਿਣਿਆ ਜਾਂਦਾ ਔਰ ਇਹ ਮਾਰਕੀਟ ਦੇ ਵਿੱਚ ਇੰਨਾ ਕੁ ਕੂੜਾ ਹੈ ਕਿ ਆਹ ਵੇਖੋ, ਤੁਹਾਡੇ ਪਿੱਛੇ ਢੇਰ ਲੱਗਾ ਪਿਆ। 4-4 ਦਿਨ ਹੋ ਗਏ, ਟਰਾਲੀਆਂ ਬਿਲਕੁਲ ਨਹੀਂ ਆ ਰਹੀਆਂ, ਬਿਲਕੁਲ ਨਹੀਂ ਆ ਰਹੀਆਂ। ਤੇ ਜੇ ਕਿਸੇ ਨੂੰ ਫੋਨ ਕਰੀਏ ਤੇ ਬਸ ਸਾਨੂੰ ਇਹੀ ਕਹਿੰਦੇ ਵੀ ਹਾਂਜੀ ਅੱਜ ਆ ਰਹੇ ਜੀ, ਕੱਲ ਆ ਰਹੇ ਜੀ, ਹੈਂ। ਤੇ 4-4 ਦਿਨ ਇੱਥੋਂ ਕੂੜਾ ਨਹੀਂ ਚੁੱਕਿਆ ਜਾਂਦਾ। ਲੋਕੀ ਡਿੱਗਦੇ ਨੇ ਇੱਥੇ, ਕਈ ਵਾਰੀ ਐਕਸੀਡੈਂਟ ਹੁੰਦੇ ਜੇ, ਹੈਂ, ਕਿਉਂਕਿ ਇੱਥੇ ਕੋਈ ਫਰੂਟ ਜੇ, ਕੋਈ ਆਲੂ ਜੇ, ਕੋਈ ਪਿਆਜ਼ ਜੇ, ਛਿਲਕੇ ਸੁੱਟੇ, ਲੋਕਾਂ ਦਾ ਘਰਾਂ ਦਾ ਕੂੜਾ ਆਇਆ ਹੋਇਆ ਜੇ। ਹਾਲਾਂਕਿ ਮਾਰਕੀਟ ਦੇ ਵਿੱਚ ਕੋਈ ਡੰਪ ਨਹੀਂ ਲੱਗਾ, ਕੋਈ ਕੁਛ ਨਹੀਂ ਲੱਗਾ ਤੇ ਬਹੁਤ ਸਮੱਸਿਆ ਹੈਗੀ ਜੇ, ਇਹਦਾ ਜਲਦੀ ਤੋਂ ਜਲਦੀ ਹੱਲ ਕਰਾਇਆ ਜਾਵੇ। ਸਮੱਸਿਆ ਭਾਜੀ, ਕੂੜਾ ਚੁੱਕਦੇ ਹੀ ਨਹੀਂ, 4-4 ਦਿਨ ਬਾਅਦ ਟਰਾਲੀ ਆ ਰਹੀ।
ਦੁਕਾਨਦਾਰੀ ਨੂੰ ਕੋਈ ਫਰਕ ਪੈਂਦਾ ਫਿਰ?
ਭਾਜੀ, ਬਹੁਤ ਫਰਕ ਪੈਂਦਾ ਭਾਜੀ, ਜਦੋਂ ਇੱਥੇ ਲੰਘਿਆ ਨਹੀਂ ਜਾਂਦਾ। ਤੁਸੀਂ ਆਪ ਵੇਖੋ, ਢੇਰ ਵੇਖੋ ਕਿੰਨਾ ਲੱਗਾ ਹੈ। ਇਹ ਇੱਥੋਂ ਨਹੀਂ, ਇੱਥੋਂ ਲਾਈਨ ਦੀ ਚੱਲ ਜਾਓ ਤੁਸੀਂ ਸ਼ਿਮਲਾ ਮਾਰਕੀਟ, ਉਸ ਤੋਂ ਅੱਗੇ ਚੱਲ ਜਾਓ ਤੁਸੀਂ ਗੋਲ ਮਾਰਕੀਟ, ਇਹ ਕੂੜੇ ਢੇਰ ਲੱਗੇ ਪਏ ਨੇ। ਕੋਈ ਹੱਲ ਨਹੀਂ ਗਾ ਇਹਨਾਂ ਕੋ, ਇਹ ਸਰਕਾਰ ਫੇਲ ਜੇ ਕੰਮ।
ਅੰਮ੍ਰਿਤਸਰ ਸ਼ਹਿਰ ਨੂੰ ਕਾਗਜ਼ਾਂ ਵਿੱਚ ਤਾਂ ਸਮਾਰਟ ਸਿਟੀ ਬਣਾ ਦਿੱਤਾ ਗਿਆ, ਪਰ ਅੰਮ੍ਰਿਤਸਰ ਨਗਰ ਨਿਗਮ ਅਜੇ ਤੱਕ ਸਮਾਰਟ ਨਹੀਂ ਹੈ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਇੱਕ ਵਾਰੀ ਸਾਂਝੀਆਂ ਕਰਦੇ। ਇਹ ਜਿਹੜੀਆਂ ਤਸਵੀਰਾਂ ਨੇ, ਪੁਤਲੀਘਰ ਬਾਜ਼ਾਰ ਦੀਆਂ ਤਸਵੀਰਾਂ ਨੇ। ਅਜੇ ਪੁਤਲੀਘਰ ਬਾਜ਼ਾਰ ਗਵਾਲ ਮੰਡੀ ਚੌਂਕ ਤੋਂ ਲੈ ਕੇ ਪੁਤਲੀਘਰ ਬਾਜ਼ਾਰ ਨੂੰ ਜਿਹੜੀ ਅੱਗੇ ਲਾਸਟ ਚੌਂਕ ਪੁਤਲੀਘਰ ਚੌਂਕ ਆਂਦਾ, ਉਸ ਬਾਜ਼ਾਰ ਦੇ ਵਿੱਚ ਥਾਂ ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਨੇ। ਇੱਥੇ ਖਾਣ ਪੀਣ ਦੀਆਂ ਦੁਕਾਨਾਂ ਵੀ ਹਨ ਅਤੇ ਦੂਰ ਦੁਰਾਡੇ ਤੋਂ ਲੋਕ ਇੱਥੇ ਸ਼ੋਪਿੰਗ ਕਰਨ ਆਉਂਦੇ ਹਨ, ਪਰ ਜਦੋਂ ਇੱਥੇ ਸ਼ੋਪਿੰਗ ਕਰਨ ਆਉਂਦੇ ਤਾਂ ਉਹਨਾਂ ਨੂੰ ਬਦਬੂ ਭਰਿਆ ਮਾਹੌਲ ਮਿਲਦਾ ਹੈ। ਗੱਲਬਾਤ ਕਰਦੇ ਹਾਂ, ਦੁਕਾਨਦਾਰਾਂ ਨੇ ਆਖਿਆ ਕਿ ਕਈ ਕਈ ਦਿਨਾਂ ਤੋਂ ਇੱਥੇ ਕੂੜਾ ਨਹੀਂ ਚੁੱਕਿਆ ਜਾ ਰਿਹਾ। ਨਾਲ ਹੀ ਉਹਨਾਂ ਨਗਰ ਨਿਗਮ ਨੂੰ ਗੁਹਾਰ ਲਗਾਈ ਕਿ ਜਿਹੜਾ ਇੱਥੇ ਬਾਜ਼ਾਰਾਂ ਵਿੱਚ ਕੂੜਾ ਪਿਆ ਹੈ, ਇਸ ਨੂੰ ਹਟਾਇਆ ਜਾਵੇ ਤਾਂ ਜੋ ਉਹਨਾਂ ਦਾ ਕਾਰੋਬਾਰ ਸਹੀ ਤਰ੍ਹਾਂ ਚੱਲ ਸਕੇ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।